ਹਾਂ ਜੀ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਜੰਨਸ ਸਿੰਘ ਹੈ ਹਾਂ ਜੀ ਸਰ ਬਤੌਰ ਕੀ ਇੱਥੇ ਤੁਹਾਡੀ ਡਿਊਟੀ ਹੈ ਜੀ ਮੈਂ ਸਰ ਦਾ ਮੈਨੇਜਰ ਸੀ ਮੈਨੇਜਰ ਸਾਹਿਬ ਕੀ ਕਾਰਨ ਕੀ ਹੈ ਕਿ ਕਹ ਲੋ ਕਿ ਜਿਹੜਾ ਕਿ ਨਸ਼ਾ ਛਡਾਊ ਕੇਂਦਰ ਬਿਲਕੁਲ ਹੀ ਖਾਲੀ ਹੋ ਗਿਆ ਵਾ ਤੇ ਇੱਕ ਵੀ ਪੇਸ਼ੈਂਟ ਇੱਥੇ ਨਹੀਂ ਹੈਗਾ ਕੀ ਕਾਰਨ ਕੀ ਹੈ ਕਿ ਇੱਥੇ ਕਿ ਮਰੀਜ਼ ਨਾ ਹੋਣ ਦਾ ਕੀ ਕਾਰਨ ਕੀ ਹੈ ਇਹ ਦਾ ਐਕਚੁਅਲੀ ਸਹੀ ਜਵਾਬ ਤਾਂ ਸਾਡੇ ਜਿਹੜੇ ਮੈਨੇਜਮੈਂਟ ਕਮੇਟੀ ਹੈ ਉਹ ਦੇ ਸਕਦੀ ਹੈ ਜਿਹਦੇ ਵਿੱਚ ਰੈੱਡ ਕਰਾਸ ਡਿਸਟ੍ਰਿਕਟ ਰੈਪ੍ਰੈਜੈਂਟੇਸ਼ਨ ਜੱਸ ਸਰ ਜਦ ਤੱਕ ਦੱਸ ਸਕਦੇ ਕਿ ਕਾਰਨ ਨੇ ਕੀ ਕਿਤੇ ਕੋਈ ਡਾਕਟਰ ਦੀ ਕਮੀ ਆ ਕਿ ਸਟਾਫ ਦੀ ਕਮੀ ਆ ਡਾਕਟਰਸ ਦੀ ਕਮੀ ਨਹੀਂ ਡਾਕਟਰ ਸਾਹਿਬ ਸਾਡੇ ਲੈਸਨ ਜਰਸੀ ਦੀ ਕੋਈ ਨਹੀਂ ਉਹਨਾਂ ਦੀ ਕੋਈ ਪ੍ਰਮੋਸ਼ਨ ਹੋਈ ਨਹੀਂ ਕਲੀਨ 2 ਸਾਲ ਤੋਂ ਜ਼ਿਆਦਾ ਹੋ ਗਿਆ ਤੇ 2 ਸਾਲ ਉਹਨਾਂ ਨੇ ਲਗਾਤਾਰ ਕੰਮ ਕੀਤਾ ਤੇ ਹੁਣ ਕੋਈ ਦਿਨਾਂ ਤੋਂ ਪਤਾ ਨਹੀਂ ਕੀ ਕਾਰਨ ਉਹਨਾਂ ਨੇ ਕੰਮ ਕਿੰਤਰ ਆਉਣਾ ਛੱਡ ਦਿੱਤਾ ਕਿ ਆਪਣੇ ਇੱਥੇ ਡੀਐਮਸੀ ਤੇ ਅਫਸਰ ਬਿਲਦੇ ਚਲੋ ਜਿਦ ਤੱਕ ਮੈਂ ਡਟ ਭੁੱਲ ਜੀ ਇਹਨੂੰ ਸਾਰੇ ਮਤਕੀ ਕਹ ਲੋ ਕਿ ਸੈਂਟਰ ਨੂੰ ਹੈਂਡਲ ਕਰਦੇ ਪਏ ਸੀ ਪੂਰੀ ਤਰੀਕੇ ਨਾਲ ਦੋ ਸਾਲਾ ਤੋਂ ਪਰ ਚਲੋ ਪ੍ਰਮੋਸ਼ਨ ਹੋਣ ਤੋਂ ਬਾਅਦ ਵੀ ਉਹ ਲਗਾਤਾਰ ਕਹ ਲੋ ਕਿ ਡਬਲ ਟੂਟੇ ਦੇ ਕੇ ਮਤਕੀ ਇਹਨੂੰ ਵੀ ਚਲਾ ਰਹੇ ਸੀ ਨਸ਼ਾ ਸ਼ੈਂਟਰ ਤੋਂ ਕੋਪੜੀ ਡਿਊਟੀ ਦੀ ਡਿਊਟੀ ਕਰਨ ਤੋਂ ਐਡੀਸ਼ਨਲ ਨੇ ਕੰਮ ਕਰਦੇ ਦੇ ਦੋਸਾ ਲਗਾਤਾਰ ਕਰਦੇ ਨੇ ਹੁਣ ਪਤਾ ਨਹੀਂ ਕਿ ਇਹਨਾਂ ਕਾਰਨ ਕਰਕੇ ਇਹਨਾਂ ਨੇ ਆਪਣੇ ਡਿਊਟੀ ਸੌਫਸੇ ਹੀ ਕੰਮ ਸਮਰਨ ਸੁ ਕਰਤਾ ਜਿੱਥੇ ਕਿ ਸਰਕਾਰ ਇਹ ਡੇਡ ਵੱਡੇ ਦਾਅਵੇ ਕਰਦੀ ਕਿ ਨਸ਼ਾ ਛਡਾਊ ਕੇਂਦਰਾਂ ਨੂੰ ਅਪਡੇਟ ਕੀਤਾ ਜਾਊਗਾ ਉੱਥੇ ਡਾਕਟਰਾਂ ਦੀ ਕਮੀ ਇਹਨੇ ਆਂ ਦਿੱਤੀ ਜਾਊਗੀ ਪਰ ਜੇ ਆਪਾਂ ਗਰਪੂਥਲੇ ਦੇ ਕੈਲੋਕੀ ਨਸ਼ਾ ਛਡਾਊ ਕੇਂਦਰ ਦੀ ਗੱਲ ਕਰੀਏ ਤਾਂ ਇਧਰ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਕਿ ਕੋਈ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਨਹੀਂ ਇਹ ਚਾਪ ਡਾਕਟਰਾਂ ਦੀ ਕਮੀ ਦੀ ਨਹੀਂ ਸਗੋਂ ਤੇ ਡਾਕਟਰ ਸਾਹਿਬ ਸਾਡੇ ਕੋਲ ਹੈਗੇ ਆ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਵੀ ਕੰਮ ਕੀਤਾ ਤੇ ਹੁਣ ਵੀ ਕਰ ਸਕਦੇ ਆ ਕਰਨਾ ਚਾਹੁੰਦੇ ਵੀ ਆ ਪਰ ਤਦ ਕਿਉਂ ਕਿਸ ਕਰਨਾ ਕਰਕੇ ਉਹਨਾਂ ਨੇ ਕੰਮ ਕਰਨਾ ਛੱਡ ਦਿੱਤਾ ਕੀ ਕਾਰਨ ਕੋਈ ਅਫਸਾਦੀ ਆਪਸੀ ਰੰਜਿਸ਼ ਵਾਜੀ ਹੈ ਕਿ ਕੋਈ ਰਾਜਨੀਤਿਕ ਕਾਰਨ ਨਹੀਂ ਅਫਸਾਦੀ ਵੀ ਅਫਸੀ ਕੋਈ ਗਲਤ ਹੋ ਸਕਦੀ ਮਤਕਦ ਹੋ ਸਕਦੇ ਕੋਈ ਰਾਜਸੀ ਤੱਕ ਕੋਈ ਨੁਕਤਵਾ ਨਹੀਂ ਤੇ ਜਿਹੜੇ ਇਥੇ ਪੇਸ਼ੈਂਟ ਸੀ ਤੇ ਪੇਸ਼ੈਂਟ ਕਿੱਥੇ ਚਲੇ ਗਏ ਇਹ ਪੇਸ਼ੈਂਟ ਜਿਸ ਦਾ ਸੀ ਲਗਭਗ 22 ਦਿਨ ਤੋਂ ਕੋਈ ਦਾਖਲ ਕੀਤਾ ਤੇ ਜਿਨ੍ਹਾਂ ਦੇ ਜਿਹੜੇ ਹੈਗੇ ਸੀ ਉਹ ਆਪਣਾ ਟਰੀਟਮੈਂਟ ਪੂਰਾ ਕਰਕੇ ਸੀ ਛੁੱਟੀ ਕਰਕੇ ਚਲੇ ਗਏ ਕਰੀਬ 60 ਦਿਨ ਹੋ ਗਏ 89 ਦਿਨ ਹੋ ਗਏ ਇਹਨਾਂ ਦੇ ਸੰਕਟੀਗਾਂ ਨਾਲ ਛੁੱਟੀ ਉਹ ਚਲੇ ਜਾ। ਤੇ ਇਸ ਸੰਬੰਧੀ ਤੁਸੀਂ ਕੋਈ ਜਾਣਕਾਰੀ ਕੋਈ ਉੱਚ ਅਧਿਕਾਰੀਆਂ ਨੂੰ ਕੋਈ ਅਪਸਰਾਂ ਨੂੰ ਦਿੱਤੀ ਹੈ? ਸਾਰਿਆਂ ਨੂੰ ਨਾਲ ਵੀ ਸਹਿਗਣ। ਤੇ ਕਰ ਬਈ ਕੀ ਨਹੀਂ ਹੋਏਗਾ? ਇਹਦੇ ਕੋਈ ਉਸਕੀਤਾ ਨਹੀਂ ਨਾ ਡਿਸੈਨਸ਼ਨ ਕਿਤੇ। ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਕੇ ਕਰਦੇ? ਅਸੀਂ ਕਹਿੰਦੇ ਆ ਵੀ ਡਾਕਟਰ ਸਾਹਿਬ ਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ, ਕਰਨਾ ਚਾਹੁੰਦੇ ਵੀ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ। ਜਿਹੜੇ ਇੱਕ ਬੜੇ ਵੇਖੋ ਵੀ ਨਾਲ ਆਟਾ ਕੰਮ ਕਰੂਦੀ ਬਣਾ ਰਹੇ ਸੀ। ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਕਿ ਵੀ ਸਮਾਜ ਦੇ ਮੁੱਦੇ ਚੁੱਕਦੇ ਆ ਜੇ ਆਪਾਂ ਆਪਣੇ ਕਰਬੂਤਲੇ ਦੇ ਨਸ਼ਾ ਛਡਾਊ ਕੇਂਦਰ ਦੀ ਗੱਲ ਕਰੀਏ ਪਿਛਲੇ 25 30 ਦਿਨਾਂ ਤੋਂ ਜਿਹੜਾ ਕਿ ਬੰਦ ਪਿਆ ਹੋਆ ਕਿਸੇ ਵੀ ਅਫਸਰ ਦਾ ਧਿਆਨ ਨਹੀਂ ਕਿਸੇ ਵੀ ਸਰਕਾਰੀ ਅਧਿਕਾਰੀ ਦਾ ਧਿਆਨ ਨਹੀਂ ਕਿੱਦਾਂ ਦੇਖਦੇ ਕਿ ਜਿਹੜਾ ਕਿ ਇੱਕ ਪਾਸੇ ਸਰਕਾਰ ਦੇ ਦਾਅਵੇ ਕਿ ਨਸ਼ਾ ਛਡਾਊ ਕੇਂਦਰ ਨੂੰ ਅਪਡੇਟ ਕੀਤਾ ਜਾਊਗਾ ਪੰਜਾਬ ਦੇ ਜਿਹੜੇ ਜੂਥ ਨਸ਼ਿਆਂ ਦੇ ਵਿੱਚ ਚਲ ਗਈ ਆ ਉਹ ਰਿਆਂ ਨੂੰ ਇਲਾਜ ਕੀਤਾ ਜਾਊਗਾ ਜਦੋਂ ਸੈਂਟਰੀ ਬੰਦ ਹੋ ਜਾਣ ਤਾਂ ਸਰਕਾਰੀ ਤੰਤਰ ਨੂੰ ਤਾਂ ਸਰਕਾਰ ਦੇ ਤਵੇਨ ਕਿੱਦਾ ਦਿੱਖਦੇ ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਾ ਤੁਹਾਡੇ ਜਿਹੜੇ ਸਵਾਲ ਆ ਮੀਡੀਆ ਨੂੰ ਲੋਕਤੰਤਰ ਦੇ ਚੌਥਾ ਸੱਮਣ ਮੰਨਿਆ ਗਿਆ ਵਾ ਬੜੇ ਚੰਗੇ ਸਵਾਲ ਆ ਸਮਾਜ ਦੀ ਭਲਾਈ ਦੇ ਸਵਾਲ ਜਿਹੜੇ ਬੁੜਾ ਲਿਖੇ ਆ ਦੇਖੋ ਜੀ ਇੱਕ ਪਾਸੇ ਜਿਹੜੀ ਅਮਜੂਦਾ ਸਰਕਾਰ ਆਈ ਸੀ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਅਸੀਂ ਵਿਰੋਧ ਕਰਨੀ ਵਿਰੋਧ ਨਹੀਂ ਕਰਦੇ ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਸਿੱਖਿਆ ਸਿਹਤ ਸੂਲਤ ਤੇ ਨਸ਼ਿਆਂ ਨੂੰ ਜਿਹੜਾ ਵਾ ਜਿਹੜੀ ਯੂਥ ਨੂੰ ਬਚਾਉਣ ਲਈ ਅਹਿਮ ਫੈਸਲੇ ਤੇ ਜਾਣਗੇ ਪਰ ਅੱਜ ਹਾਲਾਤ ਦਦਾ ਹੋ ਗਿਆ ਉਹ ਨਸ਼ਾ ਛਡਾਊ ਕੇਂਦਰ ਬੰਦ ਹੋਇਆ ਕਪੂਥਰੇ ਦਾ ਜਿੰਜ ਚ ਪੂਰੇ ਜ਼ਿਲ੍ਹੇ ਦੇ ਲਾਗੇ ਲਾਗੇ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਜਿਹੜੇ ਨਸ਼ਾ ਛੱਡਣ ਦੀ ਜਿਹੜੀ ਯੂਥ ਆ ਉਹ ਆਉਂਦੀ ਸੀ ਤੇ ਨਸ਼ਾ ਛੱਡਣ ਲਈ ਦਵਾਈਆਂ ਜਿਹੜੀਆਂ ਆ ਮੈਥੋਂ ਮਿਲਦੀਆਂ ਸੀ ਤੇ ਉਹਨਾਂ ਨੂੰ ਭਰਤੀ ਕਰਕੇ ਉਹਨਾਂ ਨੂੰ ਸਹੀ ਸਲਾਮਤ ਘਰੇ ਭੇਜਿਆ ਜਾਂਦਾ ਸੀ ਪਰ ਜਿਹਹ ਹਾਲਾਤ ਇੰਨੇ ਦੈ ਨਹੀਂ ਹੋਏ ਤਰਸਯੋਗ ਹੋ ਗਿਆ ਕਪੂਥਲੇ ਜ਼ਿਲ੍ਹੇ ਦੇ ਨਸ਼ਾ ਛਡਾਊ ਕੇਂਦਰ ਦੇ ਸਿਵਲ ਹਸਪਤਲ 'ਚ ਜਿੱਥੇ ਕੀ ਅੱਜ ਪਿਛਲੇ 20-25 ਦਿਨ ਤੋਂ ਲੋਕ ਤਰਾਹੀ ਤਰਾਹੀ ਕਰ ਰਿਹਾ ਮਾਵਾ ਰੋ ਰੀਆਂ ਉੱਥੇ ਆ ਕੇ ਮਾਵਾ ਕਈ ਆਪਣੇ ਪੁੱਤਾਂ ਨੂੰ ਦਾਖਲ ਕਰਵਾਉਣ ਲਈ ਉੱਥੇ ਜਿਹੜਾ ਨਸ਼ਾ ਛਡਾਊ ਕੇਂਦਰ 'ਚ ਤਰਲੇ ਪਾ ਰੀਆਂ ਵਾ ਕੋਈ ਇਦਾਂ ਦੀਆਂ ਔਰਤਾਂ ਵਾ ਜਿਹੜੀਆਂ ਨਸ਼ੇ ਦੀ ਜਿਹੜੀਆਂ ਢਾਏ ਚੜੀਆਂ ਉਹ ਜਿਹੜੀਆਂ ਐਡਮਿਟ ਹੋਣ ਲਈ ਨਸ਼ਾ ਛੱਡਣ ਲਈ ਉੱਥੇ ਤਰਲੇ ਪਾ ਰੀਆਂ ਦਸ-ਦਸ ਦੇ ਠੋਕਰਾ ਖਾ ਰੀਆਂ ਪਰ ਅੱਜ ਉਹਨਾਂ ਦੀ ਕੋਈ ਬਾਹ ਫੜਿਆ ਮਿਲ ਨਹੀਂ ਹੈਗਾ ਜੇ ਅੱਪ ਗੱਲ ਕਰੀਏ ਇਹਨਾਂ ਤੇ ਜਿਹੜੇ ਕਿ ਹੈਲਥ ਮਿਨਿਸਟਰ ਮੰਤਰੀ ਪਿਛਲੇ ਦਿਨੀ ਇਹ ਕਹ ਲੋ ਕਿ ਜੇਲਾ ਕਲਪੋਥਰਾ ਦੇ ਨਸ਼ਾ ਛਡੋ ਕੇ ਹਿੰਦ ਤੇ ਦੌਰਾ ਵੀ ਕੀਤਾ ਸੀ ਤਾਂ ਉਹਨਾਂ ਵੱਲੋਂ ਇੱਕ ਦਾਅਵਾ ਵੀ ਕੀਤਾ ਗਿਆ ਸੀ ਅਸੀਂ ਜਿਹੜੇ ਕਿ ਲੇਡੀਜ਼ ਨਸ਼ੇ ਵਾਲੇ ਇਨਵੋਲਵ ਹੋਈਆਂ ਉਹਨੂੰ ਵੀ ਮਤਕੀ ਕਹ ਲੋ ਕਿ ਇਹ ਨਸ਼ੇ ਦੇ ਦਲਦਲ ਚੋਂ ਕੱਢ ਲਈ ਉਹਨਾਂ ਨੂੰ ਵੀ ਸੈਂਟਰ ਬਣਾਏ ਜਾਣਗੇ ਤੋਂ ਸੈਂਟਰ ਵੀ ਵਧੀਆ ਅਪਡੇਟ ਕਰੂਗੇ ਪਰ ਜੇ ਗੱਲ ਕਰੀ ਪਹਿਲੇ ਹੀ ਸੈਂਟਰ ਬੰਦ ਹੋ ਗਏ ਤਾਂ ਦੂਜੇ ਸੈਂਟਰ ਕਿੱਦਾਂ ਅਪਡੇਟ ਹੋਣਗੇ ਦੇਖੋ ਜੀ ਮੰਤਰੀ ਦੀ ਗੱਲ ਕਰਦੀ ਡਾਕਟਰ ਬਲਬੀਰ ਸਿੰਘ ਉਹਦੇ ਵਿਚਾਰੇ ਹੁਣ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਲੜਦੇ ਆ ਸਭ ਤੋਂ ਪਹਿਲਾਂ ਤੇ ਇਹ ਮਾੜਾ ਕਦਮ ਆ ਸਰਕਾਰ ਨੂੰ ਹੀ ਬੇਨਤੀ ਵੀ ਕਰਦੇ ਕਿ ਜਿਹੜੇ ਬੰਦੇ ਜ਼ਿੰਮੇਵਾਰੀਆਂ ਤੁਸੀਂ ਜਿਹੜੀ ਆ ਸਰਕਾਰ ਚ ਦਿੱਤੀਆਂ ਪਿਆ ਸੀ ਹੁਣ ਅੱਜ ਉਹ ਬੰਦੇ ਵੀ ਪਜਲ ਹੋ ਚੁੱਕੇ ਆ ਡਾਕਟਰ ਬਲਬੀਰ ਸਿੰਘ ਜੋ ਮੰਤਰੀ ਸੀਗੇ ਹੈਲਥ ਮਿਨਿਸਟਰ ਸੀ ਜਿਹੜੇ ਇੱਥੇ ਮੀਟਿੰਗ ਨੇ ਵੱਡੇ ਹੋਟਲ ਬੈਸਟ ਵੈਸਟਰਨ ਚ ਮੀਟਿੰਗ ਕਰਕੇ ਗਏ ਸੀ ਵੱਡੇ ਵੱਡੇ ਜਿਹੜੇ ਆ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਜਿਹੜੀਆਂ ਸਾਡੀਆਂ ਮਾਤਾਵਾਂ ਪੈਣਾ ਬੀਬੀਆਂ ਜੋ ਨਸ਼ੇ ਦੇ ਦਲਦਲ ਚ ਫਸ ਚੁੱਕੀਆਂ ਉਹਨਾਂ ਨੂੰ ਬਚਾਉਣ ਲਈ ਵੱਖਰੇ ਜਿਹੜੇ ਆ ਹੈਲਥ ਦੇ ਜਿਹੜੇ ਆ ਸੈਂਟਰ ਖੋਲੇ ਜਾਣਗੇ ਨਸ਼ਾ ਛਡਾਊ ਕੇਂਦਰ ਖੋਲੇ ਜਾਣਗੇ ਪਰ ਅੱਜ ਹਾਲਾਤ ਕੀ ਆ ਬੀਬੀਆਂ ਤੇ ਚਲੀਆਂ ਜਿਹੜੇ ਨਸ਼ਾ ਜਿਹੜਾ ਉਹ ਕਿੰਨੇ ਚ ਦਾਖਲ ਹੋਣਾ ਉਹਦੇ ਤੇ ਵੱਖਰੀ ਗੱਲ ਆ ਜਿਹੜੇ ਉਤਾਰੇ ਮੁੰਡੇ ਆ ਜਿਹੜਾ ਯੂਥ ਵਾ ਕਿਸੇ ਮਗਰਮੱਛਾ ਮਗਰ ਲਾਕੇ ਨਸ਼ੇ ਦੇ ਦਲਦਲੇ ਫਸੂ ਗਿਆ ਉਹਨਾਂ ਨੂੰ ਵੀ ਭੱਜ ਨਹੀਂ ਕੀਤਾ ਜਾ ਰਿਹਾ ਅੱਜ ਡਾਕਟਰਾਂ ਦੇ ਜਿਹੜੇ ਕੈਬਿਨਾਂ ਨੂੰ ਤਾਲੇ ਲੱਗੇ ਆ ਕੀ ਰੀਜ਼ਨ ਆ ਕਿ ਰੈੱਡ ਕਰਾਸ ਜਿਹੜੀ ਆ ਜਿਸ ਵੀ ਕੰਮ 'ਚ ਇਨਵੋਲ ਹੁੰਦੀ ਆ ਉਹਦਾ ਬੇੜਾ ਗਰ ਕਰ ਦਿੰਦੀ ਆ ਇਸ ਕੰਮ 'ਚ ਵੀ ਰੈੱਡ ਕਰਾਸ ਜਿਹੜੇ ਅਧਿਕਾਰੀ ਆ ਉਹ ਦੱਸ ਦੇ ਚ ਸ਼ਾਮਲ ਆ ਜਿਹਦੇ ਕਰਕੇ ਕਿ ਅੱਜ ਜੋ ਡਾਕਟਰ ਪਹਿਲੋਂ ਜਿਹੜੇ ਡਾਕਟਰ ਭੇਰਾ ਭੋਲਾ ਸਿਵਾਵਾਂ ਨਭਾਰੇ ਅੱਜ ਉਹ ਵੀ ਜਿਹੜੇ ਆ ਦਿਖ ਨਹੀਂ ਰੇਗੇ ਕਿਉਂਕਿ ਉਹਨਾਂ ਤੇ ਵੀ ਕਹਿੰਦੇ ਇਦਾਂ ਦਾ ਪ੍ਰੈਸ਼ਰ ਬਣਾਤਾ ਗਿਆ ਉਹਨਾਂ ਨੇ ਇਹ ਕਹਿ ਦਿੱਤਾ ਕਿ ਤੁਸੀਂ ਆਪਣਾ ਤੁਹਾਡਾ ਪ੍ਰੋਮੋਸ਼ਨ ਹੋ ਗਿਆ ਤੁਸੀਂ ਹੋਰ ਕੰਮ ਵੇਖੋ ਸਾਡੇ ਕੋਲ ਸਾਈਕੀਆਟ੍ਰਿਸ ਬਹੁਤਾ ਪਰ ਸਾਈਕੀਆਟ੍ਰਿਸ ਤਾਂ ਕੀ ਹੋਣਾ ਉਹ ਜਿਹੜਾ ਕੈਬਿਨਾ ਉਹਨੂੰ ਹੀ ਤਾਲਾ ਲਾਤਾ ਗਿਆ ਸੋ ਲੱਗਦਾ ਮੈਨੂੰ ਕੋਈ ਸੀਰੀਅਸਨੈਸ ਨਹੀਂ ਆਹੀ ਮੌਜੂਦਾ ਸਰਕਾਰ ਦੇ ਤੁਹਾਨੂੰ ਲੱਗਦਾ ਵਾ ਕਿਤੇ ਨਾ ਕਿਤੇ ਆਪਸੀ ਅਪਸਸ਼ਾਈ ਕਿਤੇ ਨਾ ਕਿਤੇ ਕਹ ਲੋ ਕਿ ਇੱਕ ਦੂਜੇ ਨੂੰ ਹਰਾਸਮੈਂਟ ਕਰ ਰਹੀ ਹੈ ਤੇ ਜਿਹੜਾ ਖਾਮੀਆਂ ਆਮ ਪਬਲਿਕ ਨੂੰ ਕੋ ਬਿਤਨਾ ਪੇਰੇ ਆ ਬਿਲਕੁਲ ਸੱਚਵਾ ਭਗਵੰਤ ਮਾਨ ਜੀ ਜੇ ਤੁਹਾਡੇ ਤੱਕ ਇਹ ਮੈਸੇਜ ਪਹੁੰਚਿਆ ਤੁਹਾਨੂੰ ਬੇਨਤੀ ਆ ਤੁਸੀਂ ਬਦਲਾਅ ਦੇ ਕਰਕੇ ਜਿਹੜਾ ਪੰਜਾਬ 'ਚ ਸਰਕਾਰ ਲਿਆਈ ਸੀ ਤੁਹਾਡੇ ਬੜੇ ਬੇਸ਼ਰਮ ਨੁਮਾਇੰਦੇ ਆ ਕਪੂਥਲੇ 'ਚ ਵੀ ਜਿਹੜੇ ਲੋਕਾਂ ਦੀ ਸਾਥ ਨਹੀਂ ਲੈ ਰਹੇ ਤੇ ਜਿਹੜੇ ਇਹੋ ਜਿھے ਨਿੱਕੇ ਨਿੱਕੇ ਕੰਮ ਆ ਠੀਕ ਆ ਤੁਸੀਂ ਸੀਐਮ ਇਹ ਨਿੱਕੇ ਨਿੱਕੇ ਕੰਮ ਜਿਹੜੇ ਆ ਡੀਸੀ ਨੂੰ ਮਿਲ ਕੇ ਸਿਵਲ ਸਰਜਨ ਨੂੰ ਮਿਲ ਕੇ ਐਸਐਮ ਨੂੰ ਮਿਲ ਕੇ ਲੋਕਲ ਜਿਹੜੇ ਨੁਮਾਇੰਦੇ ਹੁੰਦੇ ਆ ਹੱਲ ਕਰਵਾ ਰਹੇ ਹੁੰਦੇ ਪਰ ਇੰਨੀ ਤਰਸਯੋਗ ਤੇ ਸ਼ਰਮਿੰਦਗੀ ਵਾਲੇ ਹਾਲਾਤ ਕਪੂਥਲੇ 'ਚ ਪੈਦਾ ਕਰਦੇ ਜਿਉਂ ਦਾ ਵਿਰੋਧ ਕਿਉਂ ਹੋ ਰਿਹਾ ਵਿਰੋਧ ਆ ਹਾਂ ਜੀ ਤੁਹਾਡਾ ਹੋ ਰਿਹਾ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿਹੜੇ ਥੱਲੇ ਮੌਜੂਦੇ ਲੋਕਲ ਜਿਹੜੇ ਆ ਅਧਿਕਾਰੀ ਆ ਸਿਵਲ ਸਰਜਨ ਹੀ ਅੱਜ ਕਹਿੰਦੇ ਕੱਲ ਜੁਆਇਨ ਕੀਤਾ ਵਾ ਜਿਸ ਹਸਪੀਟਲ ਆ ਜਿਹੜੇ ਸਿਵਲ ਹਸਪੀਟਲ ਦਾ ਮਾਈ ਬਾਪ ਹੀ ਨਹੀਂ ਸੀਗਾ ਤਾਂ ਉਹਦਾ ਹਾਲ ਕਿੱਦਾਂ ਹੋਣਾ ਸੀ ਸੋ ਇਹਨਾਂ ਦੀ ਆਪਸੀ ਲਾਗਤ ਬਾਈ ਕਰਕੇ ਉਹਦਾ ਹਾਲ ਜਿਹੜਾ ਕੋਈ ਹੋ ਨਹੀਂ ਰਿਹਾ ਲਾਗਤ ਬਾਈ ਦਾ ਜਿਹੜਾ ਖਮਿਆਜਾ ਵਾ ਮਾਪੇਆਂ ਨੂੰ ਕਪੂਤਰਾ ਬੈਰੇ ਜਿਨ੍ਹਾਂ ਦੇ ਬੱਚੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਐਡਮਿਟ ਨਹੀਂ ਹੋ ਪਾ ਰਹੇ ਹਾਂਜੀ ਮੈਡਮ ਕੀ ਕਾਰਨਾ ਕੀ ਜਿਹੜਾ ਕੀ ਨਸ਼ਾ ਛਡਾਊ ਕੇਂਦਰ ਪਿਛਲੇ 20-25 ਦਿਨਾਂ ਤੋਂ ਕਿਹਲੋ ਕੀ ਬੰਦ ਪਿਆ ਹੈ ਤਾਂ ਕੀ ਕਾਰਨ ਕੀ ਆ ਮੈਂ ਦੇਖੋ ਜੀ ਹੁਣੇ ਜੁਆਇਨ ਕੀਤਾ ਹਜੇ ਮੈਂ ਸਰਚ ਆਊਟ ਕਰ ਰਹੀ ਹਾਂ ਕਿ ਕੀ ਕੀ ਇੱਥੇ ਡਿਸਟ੍ਰਿਕਟਸ ਦੀਆਂ ਪ੍ਰੋਬਲਮ ਨੇ ਡਿਸਟ੍ਰਿਕਟ ਹਸਪੀਟਲ ਦੀਆਂ ਮੇਰੇ ਹੁਣੇ ਧਿਆਨ ਚ ਇਹ ਮਾਮਲਾ ਆਇਆ ਤੇ ਮੈਂ ਹੁਣ ਦੇਖਦੀ ਹਾਂ ਕਿ ਕੀ ਰੀਜ਼ਨ ਹੈਗਾ ਪਰ ਜੋ ਮੈਨੂੰ ਪਤਾ ਚੱਲਿਆ ਹੈ ਕਿ ਸਾਈਕੀਟ੍ਰਿਸ ਇੱਥੇ ਕੋਈ ਪੋਸਟਰ ਨਹੀਂ ਹੈਗਾ ਉਹਦੇ ਲਈ ਅਸੀਂ ਉੱਪਰ ਹਾਇਰ ਅਥਾਰਟिटीज ਨੂੰ ਪਹਿਲਾਂ ਹੀ ਲਿਖ ਚੁੱਕੇ ਹਾਂ ਤਿੰਕ ਬਿਕੋਜ਼ ਆਫ ਇਲੈਕਸ਼ਨ ਕੋਡ ਆਫ ਕੰਡਕਟ ਕਿਸੇ ਦੀ ਪੋਸਟਿੰਗ ਨਹੀਂ ਹੋ ਪਾ ਰਹੀ ਬਟ ਅਸੀਂ ਫਿਰ ਵੀ ਕਿਉਂਕਿ ਸਾਡੇ ਡੀਐਮ ਸੀ ਸਾਹਿਬ ਜਿਹੜੇ ਉਹ ਸੈਕਟਰੀਸ ਨੇ ਉਹ ਡੇਲੀ ਆਪੀਡੀ ਕਰ ਰਹੇ ਨੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਓਟ ਸੈਂਟਰ ਸਾਰੇ ਹੀ ਚੱਲ ਰਹੇ ਨੇ ਡੇਲੀ ਦੀ ਜਿਹੜੀ ਮੈਡੀਸਨ ਆ ਆਪੀਡੀ ਬੇਸਿਸ ਤੇ ਸਭ ਨੂੰ ਮਿਲ ਰਹੀ ਹੈ ਔਰ ਫਗਵਾੜੇ ਵਾਲਾ ਜਿਹੜਾ ਸੈਂਟਰ ਆ ਉਹ ਸਾਡਾ ਚੱਲ ਰਿਹਾ ਹੈ ਡਿਸਟ੍ਰਿਕਟ ਦੇ ਵਿੱਚ ਮੈਡਮ ਜੇ ਆਪਾਂ ਗੱਲ ਕਰੀਏ ਤੁਸੀਂ ਕਹਦੇ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਵਾ ਕਿ ਸਾਨੂੰ ਕਈ ਡਾਕਟਰ ਮਾਇਮ ਕਰਾਇਆ ਜਾਵੇ ਜਰ ਕਿ ਪਿਛਲੇ 2 ਸਾਲਾਂ ਤੋਂ ਜਿਹੜੇ ਕਿ ਡਾਕਟਰ ਪੋਲ ਜੀ ਡੀ ਐਮ ਸੀ ਅਪ ਪ੍ਰੋਮੋਟ ਹੋ ਕੇ ਕੰਮ ਕਰ ਰਹੇ ਆ ਤਾਂ ਉਹ ਦੋ ਸਾਲਾਂ ਤੋਂ ਕਿਉਂ ਨੀ ਪ੍ਰੋਬਲਮ ਆਈ ਹੋਣੀ ਕਿਉਂ ਪ੍ਰੋਬਲਮ ਆਈ ਤੁਹਾਨੂੰ ਇਹ ਸਾਰੀ ਕਿਉਂਕਿ ਉਹਨਾਂ ਦੇ ਨਾ ਐਕਚੁਅਲੀ ਪ੍ਰੋਗਰਾਮ ਬਹੁਤ ਹੁਣ ਅੱਗੇ ਅੱਗੇ ਵੱਧ ਜਾ ਰਿਹਾ ਹੈ ਉਹਨਾਂ ਤੇ ਵੀ ਭਾਰ ਹੈਗਾ ਬਹੁਤ ਜ਼ਿਆਦਾ ਤੇ ਉਹ ਫਿਰ ਵੀ ਸਾਡੇ ਨਾਲ ਕੋਆਪਰੇਟ ਕਰ ਰਹੇ ਆ ਕਿ ਉਹ ਪ੍ਰੋਗਰਾਮ ਆਫੀਸਰ ਆ ਉਹਨਾਂ ਕੋਲੇ ਕਾਫੀ ਪ੍ਰੋਗਰਾਮਸ ਨੇ ਤੇ ਇਹ ਆਮ ਆਦਮੀ ਕਲੀਨਿਕਸ ਵੀ ਜਿਸ ਤਰ੍ਹਾਂ ਸ਼ੁਰੂ ਹੋ ਗਏ ਤੇ ਉਹ ਬਟ ਫਿਰ ਵੀ ਸਾਡੇ ਨਾਲ ਡੀਲ ਕਰ ਰਹੇ ਆ ਆਮ ਆਦਮੀ ਕਲੀਨਿਕਸ ਨਾਲ ਤੇ ਸਾਰਾ ਕੁਝ ਕਰਕੇ ਉਹ ਡੇਲੀ ਓਪੀਡੀ ਕਰ ਰਹੇ ਨੇ ਪੇਸ਼IENTS ਤਾਂ ਡੇਲੀ ਦੇਖ ਰਹੇ ਨੇ ਮੈਡਮ ਕਿ ਕਮੀ ਆਈ ਜਿੱਦਾਂ ਥੋੜੇ ਵੀਕ ਦਿਨ ਦੇ ਫਾਸਲੇ ਦੇ ਵਿੱਚ ਕਿੰਨੇ ਮਰੀਜ਼ ਉੱਥੇ ਘਟ ਗਏ ਆ ਕਿੰਨੀ ਕਿ ਦਿੱਕਤ ਆਈ ਆ ਕੋਈ ਉਹ ਗੁੰਮਿਆ ਡਾਟਾ ਹਜੇ ਮੇਰੇ ਕੋਲ ਹੈ ਨਹੀਂ ਤੇ ਜਦੋਂ ਵੀ ਮੈਂ ਲੈ ਲੈਂਦਾ ਸਰ ਇਹ ਕਹ ਲੋ ਕਿ ਸੁਣਨ ਚਿਤ ਤੇ ਇਹ ਵੀ ਆ ਰਿਹਾ ਕਿ ਆਪਸੀ ਡਾਕਟਰਾਂ ਦੀ ਰੰਜਿਸ਼ਵਾਜੀ ਕਰਕੇ ਵੀ ਨਸ਼ਾ ਛਡੋ ਕੇਂਦਰ ਬੰਦ ਹੋ ਰਿਹਾ ਆ ਏ ਜੇ ਮੇਰੇ ਨੌਲੇਜ ਚ ਤਾਂ ਨਹੀਂ ਹੈ ਬਟ ਆਈ ਵਿਲ ਡੈਫੀਨਿਟਲੀ ਮੈਡਮ ਤੁਹਾਨੂੰ ਨਹੀਂ ਲੱਗਦਾ ਕਿ ਪਿਛਲੇ ਦਿਨੇ ਮੰਤਰੀ ਸਾਹਿਬ ਵੀ ਆਏ ਸੀ ਅਲੋ ਗੱਲਾਂ ਕਰਦੇ ਪਏ ਸੀ ਕਿ ਅਸੀਂ ਲੇਡੀਜ਼ ਲਈ ਵਿੱਚ ਨੈਸ਼ਨਲ ਸਟਾਕ ਕਿੰਦਰ ਲਈ ਸੈਂਟਰ ਖੋਲਣਾ ਵਾ ਜੇਰਾ ਪਹਿਲਾਂ ਚੱਲਦੇ ਪਿਆ ਉਹੀ ਖੰਡਰ ਬਣ ਗਏ ਇੱਕ ਤਰ੍ਹਾਂ ਬੰਦ ਹੋ ਗਿਆ ਵਾ ਤੇ ਨਵੀਂ ਪਾਲਸੀ ਨੂੰ ਤੁਸੀਂ ਕਿਦਾਂ ਲਾਗੂ ਕਰੋਗੇ ਨਹੀਂ ਉਸੇ ਸਰ ਮਿਲ ਜਣੀ ਹੈ ਮੈਨਪਾਵਰ ਨੂੰ ਪ੍ਰੋਸਸ ਸਾਨੂੰ ਮਿਲਿਆ ਹੋਇਆ ਪ੍ਰੋਮਿਸ ਕੀ ਅਸੀਂ ਜਲਦੀ ਕੋਡ ਆਫ ਕਨੈਕਟ ਤੋਂ ਬਾਅਦ ਸਾਡੇ ਕੋਲ ਮੈਨਪਾਵਰ ਆ ਜਾਣੀ ਹੈ ਬਾਕੀ ਅਸੀਂ ਫਗਵਾੜੇ ਤੋਂ ਜਿਹੜੇ ਹੈਗੇ ਆ ਸਾਈਕੀਟ੍ਰਿਸ ਉਹਨੂੰ ਵੀ ਇੱਕ ਦੋ ਦਿਨ ਲਈ ਜ਼ਰੂਰ ਲਗਾਵਾਂਗੇ ਬਟ ਇਹ ਵੀ ਐਡਮਿਸ਼ਨ ਫੇਰ ਕਰਨੀ ਮੁਸ਼ਕਲ ਹੋ ਜਾਏਗੀ ਕਿਉਂਕਿ ਉਹ ਡੇਲੀ ਬੇਸਿਸ ਨੇ ਨਹੀਂ ਇਥੇ ਆਪ ਆ ਗਏ ਮੈਨੂੰ ਜਿਹੜੇ ਕਿ ਡਾਕਟਰ ਇਹ ਤੁਸੀਂ ਗੱਲ ਕਰਦੇ ਪਿਛਲੇ 2 ਦਿਨਾਂ ਤੋਂ 2 ਸਾਲਾਂ ਤੋਂ ਪੋਸਟ ਖਾਲੀ ਪਈ ਹੈ ਕਿ ਜਿਹੜਾ ਕਿ ਡੀ ਐਮ ਸੀ ਨੂੰ ਆਪਣੇ ਭਾਅ ਤੇ ਹੀ ਇਹਨੂੰ ਕੱਲ ਕਰਦੇ ਪਏ ਕਿ ਨਿਕਤੀ ਆਰਡਰ ਤੜੀਏ ਕਿ ਤਰ੍ਹਾਂ ਕਰਦਾ ਕਾਹਦੀ ਲਈ ਜੀ ਮਤਲਬ ਜਿਹੜੇ ਕਿ ਡੀ ਐਮ ਸੀ ਹੈਗੇ ਪ੍ਰਮੋਟ ਹੋਏ ਨੂੰ 2 ਸਾਲ ਹੋ ਗਏ ਆ ਹਾਂ ਜੀ ਪਰ 2 ਸਾਲਾਂ ਤੋਂ ਤੋਂ ਕਹ ਲਓ ਕਿ ਉਹ ਆਪ ਹੀ ਮੈਨੇਜ ਕਰਦੇ ਪਏ ਨੂੰ ਰਸਾ ਛਡਾਓ ਕੇ ਤਨ ਨੂੰ ਅਜਿਹੀ ਕਿ ਉਹ ਮਤਲਬ ਕਿ ਕਹ ਲਓ ਕਿ ਉਹਨੂੰ ਵਰਕ ਲੋਡ ਪੈ ਗਿਆ ਹਾਂ ਵਰਕ ਲੋਡ ਸਾਰੇ ਪਾਸੇ ਉਪਰੋਂ ਪ੍ਰੈਸ਼ਰ ਪੈ ਰਿਹਾ ਰਿਪੋਰਟਸ ਐਂਡ ਵੀ ਸੀਜ਼ ਵਗੈਰਾ ਬਹੁਤ ਚਲੋ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕਹ ਲਓ ਕਿ ਅਫਸਰਾਂ ਦੀ ਆਪਸੀ ਲੜਖਾ ਕਰਕੇ ਇਹ ਕਹ ਲਓ ਕਿ ਬੰਦ ਹੋ ਜਾਂਦੇ ਤਾਂ ਦੱਸੋ ਪਤਾ ਕਰਾਂਗੀ ਹੋਣੀ ਐਗਜ਼ੈਕਟਲੀ ਕਿਉਂਕਿ ਮੈਂ ਹੁਣੇ ਪਰਸੋਂ ਹੀ ਜੁਆਇਨ ਕੀਤਾ ਤੇ ਮੈਨੂੰ ਖਾਸ ਅਜੇ ਪਤਾ ਨਹੀਂ ਹੈ ਜਿੰਨਾ ਕਿ ਮੈਨੂੰ ਪਤਾ ਚੱਲਿਆ ਤੇ ਉਹ ਮੈਂ ਤੁਹਾਨੂੰ ਇਨਫਾਰਮ ਕਰਦਾ ਬਾਕੀ ਕਿੰਨੀ ਕੀਤੇ ਕਰਮ ਵਿੱਚ ਚੱਲ ਹੋ ਜਾਊਗਾ ਹਾਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਜੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿ ਕੀ ਨਸ਼ਾ ਛਡਾਊ ਕੇਂਦਰ ਜਿਹੜੇ ਵੀ ਨਸ਼ਾ ਕਰਦੇ ਦਾਖਲ ਹੋਉਂਦੇ ਕਿ ਨਸ਼ਾ ਛਡਾਊ ਕੇਂਦਰੀ ਬੰਦ ਹੋ ਗਿਆ ਵਾ ਜ਼ਿਲ੍ਹੇ ਦਾ ਜਿੱਤੇ ਕਿ ਆਲੇ-ਦੋਲੇ ਪਿੰਡਾਂ ਤੋਂ ਵੀ ਲੋਕ ਆਉਂਦੇ ਪਰ ਜੇ ਇੱਧੇ ਬੰਦ ਗਏ ਤਾਂ ਉਹ ਕਿੱਥੇ ਜਾਉਂਗੇ ਨਹੀਂ ਗੈਸੇ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਕਿ ਫਗਵਾੜੇ ਵਾਲਾ ਸਾਡਾ ਦੇਖੋ ਵਰਕਿੰਗ ਹੈਗਾ ਜਿਹੜਾ ਕੋਈ ਇਸ ਤਰ੍ਹਾਂ ਦਾ ਸਾਨੂੰ ਕੇਸ ਲੱਗਦਾ ਸੀ ਉੱਥੇ ਵੀ ਭੇਜ ਦਿੰਨੇ ਆ ਪਰ ਕਪੂਰਥਲੇ ਵਾਲਾ ਵੀ ਅਸੀਂ ਕਿਉਂਕਿ ਡਿਸਟ੍ਰਿਕਟ ਦਾ ਹੈਗਾ ਅਸੀਂ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਹਾਇ ਹਾਇ ਅਥਾਰਟੀ ਦਾ ਧਿਆਨ ਕੀਤਾ ਬਿਲਕੁਲ ਬਿਲਕੁਲ ਜੀ ਹੈ ਅਥਾਰਟੀਆਂ ਨੂੰ ਰਿਕੁਆ